ਸਾਰਿਆਂ ਦਾ ਜੀ। ਆਪਾਂ ਕਿੱਥੋਂ ਜੀ?
ਮੇਰਾ ਪਿੰਡ ਸੀਨੇਵਾਲ ਕਲਾਂ।
ਸੀਨੇ ਵਾਲਾ।
ਗੁਰਦੇਵ ਸਿੰਘ ਨਾਮ ਆ ਮੇਰਾ।
ਅੱਛਾ ਜੀ, ਠੀਕ ਹੈ ਜੀ। ਕਿੰਨੇ ਚਿਰ ਤੋਂ ਤੁਸੀਂ ਇਹ
ਇਹ ਘੱਟ ਤੋਂ ਘੱਟ 50 ਸਾਲ ਹੋ ਗਏ।
12 ਲਾਉਂਦੇ ਹੋ? 50 ਸਾਲ ਜੀ?
ਹਾਂ, ਇਸ ਕੰਮ 'ਚ ਪਏ ਨੂੰ।
ਅੱਛਾ ਜੀ। ਵਧੀਆ ਚੱਲਦੀ ਹੈ ਜ਼ਿੰਦਗੀ?
ਵਧੀਆ, ਵਧੀਆ।
ਅੱਛਾ।
ਦਾਤ ਇਹਨੇ ਚਲਾਉਣੀ ਹੈ।
ਇਹ ਤਾਂ ਗੱਲ ਹੈਗੀ ਹੈ ਜੀ।
ਮੇਰਾ ਦੇਖੀਂ ਸਿਦਕ ਈਮਾਨ, ਮੈਂ ਤਾਂ ਹੋ ਗਈ ਆਂ ਸਾਧ ਫਕੀਰਨੀ, ਆ ਧਾਰਿਆ ਰੂਪ ਨਿਰਵਾਣ। ਤੂੰ ਬਹਿ ਜਾ ਨਾਲ ਯਕੀਨ ਦੇ, ਉਹ ਜੋ ਕਰੇ ਸੋ ਭਗਵਾਨ। ਭਗਤਾਂ ਦੇ ਉੱਤੇ ਬੌੜਦਾ, ਸਾਰਾ ਲੈਂਦਾ ਆਣ। ਪੂਰਨ ਦੇ ਅੰਗ ਕੱਟ ਕੇ ਉਹਨੂੰ ਖੂਹ ਵਿੱਚ ਕੀਤਾ ਖਾਮ, ਉਹਨੂੰ ਕੱਢਿਆ ਗੋਰਖਨਾਥ ਨੇ, ਆ ਦਿੱਤੇ ਸੀ ਨੈਣ ਪ੍ਰਾਣ। ਕਹਿੰਦੀ ਮੈਂ ਵੀ ਆ ਤੇਰੀ ਭਗਤਨੀ ਤੇ ਮੇਰੀ ਫਸ ਗਈ ਫਾਹੀ ਵਿੱਚ ਜਾਨ। ਇੰਨੀ ਕਹਿ ਕੇ ਪੰਘੂੜਾ ਫੜ ਲਿਆ, ਲਿਫ ਗਈ ਬਾਂਹ ਕਮਾਨ, ਪੈਰ ਪੰਘੂੜੇ ਧਰ ਲਿਆ, ਕੌਲਾਂ ਦੇ ਸੌਕਤ ਹੋਏ ਪ੍ਰਾਣ। ਕੌਲਾਂ ਨੇ ਸੋਚਾਂ ਸੋਚੀਆਂ, ਉਹਦੀ ਬੰਦਨਾ ਹੋ ਗਈ ਪ੍ਰਵਾਨ। ਕਹਿੰਦੇ ਪ੍ਰਭੂ ਆ ਗਿਆ ਚੱਲ ਕੇ, ਆਪ ਸੰਗ ਭਗਵਾਨ। ਮੰਜਾ ਬਣ ਗਿਆ ਚੰਨਣ ਰੁੱਖ ਦਾ, ਫਿਰ ਪੱਟ ਦਾ ਬਣਿਆ ਬਾਣ। ਤਲਵਾਰਾਂ ਵਿੰਗੀਆਂ ਟੇਢੀਆਂ, ਆ ਤੇਗਾਂ ਚੜ੍ਹੀਆਂ ਸਾਣ। ਸੁੱਕੇ ਰੁੱਖ ਨੇ ਲਗਰਾਂ ਛੱਡੀਆਂ, ਵਧ ਕੇ ਗਿਆ ਅਸਮਾਨ। ਫਿਰ ਇੱਕ ਕੌਲਾ ਪੰਘੂੜਾ ਝੂਟਦੀ ਪਿਆ ਜਿਵੇਂ ਪਰੀਆਂ ਵਿੱਚ ਵਿਮਾਨ। ਕੌਲਾ ਪੰਘੂੜਾ। ਉਹ ਕਹਿਣ ਲੱਗੀ, ਬਾਬਲਾ ਰੋਨਾ ਕਿਹੜੀ ਗੱਲੋਂ ਆ? ਮੈਂ ਤਾਂ ਤੇਰੇ ਮੂੰਹ ਦਾ ਕਿਹਾ ਹੋਇਆ ਬੋਲ ਪੁਗਾ ਰਹੀ ਆ। ਉਹ ਕਹਿਣ ਲੱਗਾ, ਧੀਏ, ਮੈਂ ਤੈਨੂੰ ਕਦੋਂ ਕਿਹਾ ਵੀ ਇਸ ਪਲੰਘ ਦੇ ਉੱਪਰ ਚੜ੍ਹ? ਕਹਿੰਦੀ, ਬਾਬਲਾ, ਉਹ ਦਿਹਾੜਾ ਤੇਰੀ ਯਾਦ ਆ ਜਦੋਂ ਤੈਂ ਮੈਨੂੰ ਡੋਲੀ ਦੇ ਵਿੱਚ ਪਾਇਆ ਸੀ, ਐਸ ਬੀਜੇ ਦੇ ਲੜ ਲਾਇਆ ਸੀ, ਤੈਂ ਕਿਹਾ ਸੀ, ਧੀਏ, ਅੱਜ ਤੋਂ ਬੀਜਾ ਤੇਰਾ ਪਤੀ ਆ, ਤੇਰਾ ਪਰਮੇਸ਼ਰ ਆ, ਜੋ ਬੱਤੀਆਂ ਦੰਦਾਂ ਚੋਂ ਕਹੂ ਤੂੰ ਸੋਈ ਕਰੀਂ। ਬਾਬਲਾ, ਉਹ ਤੇਰੇ ਡੋਲੀ ਵਾਲੇ ਦਿਨ ਦਾ ਮੂੰਹ ਦਾ ਬੋਲ ਪੁਗਾ ਰਹੀ ਆ, ਆਪਣੇ ਪਤੀ ਦਾ ਬੋਲ ਪੁਗਾ ਰਹੀ ਆ। ਅੱਜ ਮੈਂ ਤੁਹਾਡੇ ਦੋਹਾਂ ਦੇ ਬੋਲ ਪੁਗਾ ਰਹੀ ਆ। ਮਿਹਰਬਾਨ। ਛੱਡ ਕੇ ਪਾਤੜਾ ਜੱਟ ਦਾ, ਲੱਗੀ ਚਰਨੀਂ ਪਤੀ ਦੇ ਆਣ। ਕਹਿੰਦੀ ਸੱਚੀ ਕਰਕੇ ਚੌਂਕੇ ਚਾੜ੍ਹ ਲਾ ਵੇ ਪਤੀਆ, ਹੁਣ ਦੁੱਧੋਂ ਪਾਣੀ ਨਾ ਛਾਣ। ਇੱਕ ਪੁੱਤਰੀ ਮੀਰ ਦੀ ਬੀਜੇ ਦੀ ਪਹਿਲੀ ਸ਼ਰਤ ਪੂਰੀ ਕਰਦੀ ਆ ਭਲਾ ਬਈ। ਕਿਹੜੇ ਹੋ ਗਈ ਸਾਧ ਫਕੀਰ। ਉਹ ਭਗਤਾਂ ਦੇ ਉੱਤੇ ਆਸਾਰਾਂ ਲੈਂਦਾ ਇਹ ਮੈਂ ਵੀ ਤੇਰੀ ਫਸ ਗਈ ਬਾਈ ਇਹ ਪੰਗੂੜਾ ਫੜ ਉਹ ਲਿਫ ਗਈ ਵਾਂਗ ਫਿਰ ਪੈਰ ਪੰਗੂੜੇ ਧਰ ਲਏ। ਉਹਦੇ ਸੌ ਕੱਟ ਹੋਏ ਉਹ ਨੇ ਸੋਚਾਂ ਸੋਚ
ਕਿੱਥੋਂ ਦਾ ਗਾਉਣ ਨੈਟ ਤੇ ਚਾੜਦੇ ਨੇ। ਹਾਂ।
ਉਹ ਨਾ ਹੋਈ ਪਰ
ਸਾਰਿਆਂ ਦਾ ਜੀ?
ਹਾਂ।
ਆਪਾਂ ਕਿੱਥੋਂ ਜੀ?
ਮੇਰਾ ਪਿੰਡ ਸੀਨੀਵਾਲ ਕਲਾਂ।
ਸੀਨੇ ਵਾਲਾ।
ਗੁਰਦੇਵ ਸਿੰਘ ਨਾਮ ਆ ਮੇਰਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਕਿੰਨੇ ਚਿਰ ਤੋਂ ਤੁਸੀਂ ਇਹ 12 ਲਾਉਂਦੇ ਹੋ?
ਇਹ ਮੈਨੂੰ ਤਾਂ ਘੱਟ ਤੋਂ ਘੱਟ 50 ਸਾਲ ਹੋ ਗਏ।
50 ਸਾਲ ਜੀ?
ਹਾਂ, ਇਸ ਕੰਮ 'ਚ ਪਏ ਨੂੰ।
ਅੱਛਾ ਜੀ।
ਹਾਂਜੀ।
ਵਧੀਆ ਚੱਲਦੀ ਹੈ ਜ਼ਿੰਦਗੀ?
ਵਧੀਆ ਵਧੀਆ।
ਅੱਛਾ।
ਦਾਤੇ ਨੇ ਚਲਾਉਣੀ ਹੈ।
ਇਹ ਤਾਂ ਗੱਲ ਹੈਗੀ ਹੈ ਜੀ। ਚਲੋ।
ਕੱਲ ਨੂੰ ਵੀ ਪੂਰਾ, ਕੱਲ ਨੂੰ ਇਦੋਂ ਬਾਹਲਾ ਇਕੱਠ ਹੋਊ ਤੁਹਾਡੇ ਕੋਲੇ। ਅੱਛਾ ਜੀ। ਹਾਂ, ਕੱਲ ਨੂੰ ਕਬੱਡੀ ਦਾ ਕੰਮ ਅੱਜ ਖਤਮ ਹੋਊਗਾ। ਕੱਲ ਨੂੰ ਮੇਲਾ ਉਰੇ ਹੁੰਦਾ ਵਾ, ਫਿਰ ਉਦੋਂ ਸਾਰਾ ਜਿੰਨਾ ਉਹ ਤੱਕ ਸਾਡਾ ਨਗਰ ਆ ਸਾਰਾ ਉਰੇ ਸਮਾਪਤੀ ਹੁੰਦਾ। ਕਲੱਬ ਪੈਂਦੀ ਦੂ ਭਾਈ ਕੱਲ ਨੂੰ ਤੁਹਾਡੀ ਗਾਰੰਟੀ।
ਲੱਗਾ ਹੈ ਜ਼ੋਰ ਆਹ ਦੋ ਖਿਡਾਰੀਆਂ ਦੇ ਦਰਮਿਆਨ, ਆਹ ਬੱਲੇ ਬੱਲੇ ਕਰਵਾ ਦਿੱਤੀ ਹੈ ਮੇਰੇ ਵੀਰੋ। ਐਨ ਵੇਖਣਾ ਕਿ ਕਦੇ ਪਾਸੇ ਬੱਗੜਾਂ ਭਰੀਆਂ ਹੋਈਆਂ ਤੇ ਮੁੰਡਾ ਕਹਿੰਦੇ ਇਸ ਵੇਲੇ ਆਪਣੀ ਟੀਮ ਦੇ ਲਈ ਕਹਿੰਦੇ ਵਿੱਚ ਕਰਵਾ ਰਿਹਾ ਹੈ। ਨੰਬਰ ਸਟਾਪਰ ਦਾ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ ਜਿਹੜੀ।
ਤੇ ਫਲੇੜਾ, ਖੋਖਰ ਖੁਰਦ ਤੇ ਫਲੇੜਾ ਦੋਨੋਂ ਟੀਮਾਂ ਜਿਹੜੀਆਂ ਮੇਰਾ ਵੀਰੋ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣ। ਖੋਖਰ ਖੁਰਦ ਤੇ ਫਲੇੜੇ ਦਾ ਮੈਚ ਹੋਊਗਾ ਕੁਆਟਰ ਫਾਈਨਲ ਮੈਚ ਜਿਹੜੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਵਜਨੀ 75 ਕਿਲੋ ਭਾਰੀਆਂ ਨੂੰ ਬੇਨਤੀ ਹੈ, ਪਿੰਡ ਬਾਰ ਓਪਨ ਦੀਆਂ ਜਿੰਨੀਆਂ ਵੀ ਟੀਮਾਂ ਪੁੱਜ ਗਈਆਂ ਨੇ, ਸਾਰੀਆਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਦੇ ਨਾਲ ਜਿਹੜੀਆਂ ਟੀਮਾਂ ਐਂਟਰ ਹੋ ਜਾਣਗੀਆਂ।
ਹੈਲੋ, ਕਬੱਡੀ ਓਪਨ, ਸਾਰੀਆਂ ਟੀਮਾਂ ਧਿਆਨ ਦੇਣ।